ਸਤੰਬਰ ਦੋ ਹਜ਼ਾਰ ਦੋ ਦੀ ਹੈ ਜੀ, ਜਦੋਂ ਸਾਡਾ ਜਿਹੜਾ ਪਿੰਡ ਸੀ ਉਹ ਵਿਕਾਊ ਕਰ ਦਿੱਤਾ ਗਿਆ ਸੀ। ਵੇਲੇ ਦਸ ਕਰੋੜ ਦਾ ਕਰਜ਼ਾ ਸੀ। ਆ ਫੋਟੋਆਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸਾਡੇ ਜਿਹੜੇ ਪਿੰਡ ਦੇ ਕਿਸਾਨ ਹੈ, ਮਜ਼ਦੂਰ ਹੈ, ਉਹ ਸਾਰੇ ਇਸ ਗੱਲ ਤੋਂ ਦੁਖੀ ਸੀ। ਤੇ ਉਦੋਂ ਬਾਅਦ ਬਹੁਤ ਸਾਰੀਆਂ ਸਰਕਾਰਾਂ ਆਈਆਂ, ਪਾਰਟੀਆਂ ਬਦਲਦੀਆਂ ਰਹੀਆਂ, ਬਟ ਕਿਸੇ ਨੇ ਵੀ ਲੋਕਾਂ ਦੇ ਹੱਕਾਂ ਵਾਸਤੇ ਕੰਮ ਨਹੀਂ ਕੀਤਾ। ਤਾਂ ਉਦੋਂ ਸ਼ਾਇਦ ਇਹ ਲੱਗਦਾ ਸੀ ਯਾਰ ਵੀ ਸ਼ਾਇਦ ਆਪਾਂ ਨੂੰ ਵੀ ਹੋ ਸਕਦਾ ਦਿਹਾੜੀਆਂ ਕਰਨੀਆਂ ਪੈ ਜਾਣ।
ਹੁਣ ਹੈ ਪਿੰਡ ਕਰਜ਼ਾਈ?
ਨਹੀਂ ਜੀ, ਹੁਣ ਅੱਜ ਸ਼ੁਰੂ ਹੋਇਆ ਕੰਮ, ਹੌਲੀ ਹੌਲੀ ਫਰਕ ਪੈਣਾ ਸ਼ੁਰੂ ਹੋਵੇਗਾ। ਆਉਣ ਵਾਲੇ ਭਵਿੱਖ ਦਾ ਜਿਹੜਾ ਹੈਗਾ ਉਹ ਸਾਨੂੰ ਸੁਨਹਿਰੀ ਨਜ਼ਰ ਆ ਰਿਹਾ।
ਤੁਹਾਡੇ ਪਿਤਾ ਉਹਨਾਂ ਨੇ ਆਪਣੀ ਜਵਾਨੀ 'ਚ ਮੰਗ ਸ਼ੁਰੂ ਕੀਤੀ ਸੀ, ਉਹ ਤੁਸੀਂ ਹੁਣ ਜਵਾਨ ਹੋ ਗਏ ਤੇ ਹੁਣ ਜਾ ਕੇ ਪੂਰੀ ਹੋਈ ਹੈ, ਕਹਿ ਸਕਦੇ ਹਾਂ।
ਬਿਲਕੁਲ ਜੀ।
ਸੋ ਅੱਜ Punjab ਵਿਧਾਨ ਸਭਾ ਦੇ ਸੈਸ਼ਨ ਵਿੱਚ ਸੀਨੀਅਰ ਵਜ਼ੀਰ ਬਲਜੀਤ ਕੌਰ ਉਹਨਾਂ ਨੇ ਆਪਣੇ ਵਿਧਾਨ ਸਭਾ ਹਲਕੇ ਮਲੋਟ ਦੇ ਇੱਕ ਪਿੰਡ ਸ਼ੇਰਗੜ੍ਹ ਗਿਆਨ ਸਿੰਘ ਵਾਲ ਦੀ ਕਹਾਣੀ ਸੁਣਾਈ। ਕਹਿੰਦੇ ਅੱਜ ਤੋਂ ਤਕਰੀਬਨ ਤੇਈ ਸਾਲ ਪਹਿਲਾਂ ਇਹ ਪਿੰਡ ਵਿਕਾਊ ਹੋ ਗਿਆ ਸੀ ਤੇ ਪਾਣੀ ਇਹਦੀ ਬਹੁਤ ਵੱਡੀ ਜਗ੍ਹਾ ਸੀ, ਜ਼ਮੀਨਾਂ ਸੁੱਕ ਗਈਆਂ ਸੀ, ਬੰਜਰ ਹੋ ਗਿਆ ਸੀ ਤੇ ਪਿੰਡ ਅੱਧੇ ਤੋਂ ਜ਼ਿਆਦਾ ਜ਼ਮੀਨ ਕਰਜ਼ਦਾਰ ਹੋ ਗਈ ਸੀਗੀ ਕਿਸਾਨ ਉਹਦੇ। ਸੋ ਇਸੇ ਪਿੰਡ ਦੇ ਨੌਜਵਾਨ ਵੀ ਅੱਜ ਇੱਥੇ ਪਹੁੰਚੇ ਹੋਏ ਸੀ, ਨਾਲ ਗੱਲਬਾਤ ਕਰਦੇ ਹਾਂ।
ਸਰਪੰਚ ਵੀ ਹਾਂ ਜੀ ਪਿੰਡ ਦਾ ਮੈਂ ਮੌਜੂਦਾ ਸਰ।
ਅੱਛਾ, ਸਰਪੰਚ ਹੋ ਤੁਸੀਂ, ਨਾਂ ਕੀ ਤੁਹਾਡਾ?
ਹਾਂ, ਮੌਜੂਦਾ ਰਾਮ ਸਰੂਪ ਹੈ ਜੀ ਮੇਰਾ ਨਾਮ।
ਰਾਮ ਸਰੂਪ। ਤੁਸੀਂ ਸਰਪੰਚ ਹੋ ਸ਼ੇਰਗੜ੍ਹ ਦੇ, ਬੜੇ ਨੌਜਵਾਨ ਸਰਪੰਚ ਹੋ।
ਜੀ ਜੀ।
ਕਿੰਨੀ ਕੁ ਉਮਰ ਹੈ ਤੁਹਾਡੀ?
ਮੇਰੀ ਉਮਰ ਤੀਹ ਸਾਲ ਹੈ ਜੀ, ਮੈਂ ਬੀਟੈਕ ਤੇ ਐਮ ਬੀ ਏ ਕੀਤੀ ਹੋਈ ਹੈ।
ਅੱਛਾ, ਤੁਹਾਡੇ ਤੋਂ ਘੱਟ ਉਮਰ ਦਾ ਕੋਈ ਸਰਪੰਚ ਹੈ Punjab 'ਚ?
ਹਾਂਜੀ।
ਮੈਨੂੰ ਲੱਗਦਾ ਨਹੀਂ, ਹਲਕੇ 'ਚ ਨਹੀਂ ਹੈਗਾ।
ਨਹੀਂ, ਮੈਂ ਹਲਕੇ 'ਚ ਨਹੀਂ ਹੈ ਜੀ। ਹਾਂਜੀ ਹਾਂਜੀ।
ਅੱਛਾ, ਉਸ ਟਾਈਮ ਤਾਂ ਫਿਰ ਤੁਹਾਡੀ ਉਮਰ ਕੀ ਹੋਏਗੀ? ਤੀਹ ਸਾਲ ਦੇ ਤੁਸੀਂ ਹੁਣ ਹੋ, ਮਤਲਬ ਪੰਜ ਸੱਤ ਸਾਲ ਦੇ ਸੀਗੇ ਜਦੋਂ ਪਿੰਡ ਵਿਕਾਊ ਹੋਣ ਦੀ ਖਬਰ ਆਈ ਸੀ?
ਜਦੋਂ ਹਾਂ, ਲਗਭਗ ਉਸ ਤੋਂ ਮੇਰੀ ਉਮਰ ਅੱਠ ਕੁ ਸਾਲ ਸੀ ਜੀ, ਮੈਂ ਤੀਸਰੀ ਕਲਾਸ ਵਿੱਚ ਪੜ੍ਹਦਾ ਸੀ ਉਸ ਟਾਈਮ।
ਹਾਂ, ਅੱਛਾ, ਅੱਠ ਸਾਲ ਦੇ ਸੀ ਤੇ ਅੱਜ ਤੁਸੀਂ ਇੰਨੇ ਲੰਮੇ ਸਮੇਂ ਬਾਅਦ ਇਸ ਪਿੰਡ ਦੇ ਸਰਪੰਚ ਬਣੇ, ਹਨਾ?
ਹਾਂਜੀ। ਜੀ ਜੀ।
ਕੀ ਲੱਗਦਾ ਸੀ ਉਸ ਟਾਈਮ ਬਚਪਨ ਜਦੋਂ ਆਪਣੇ ਬਜ਼ੁਰਗਾਂ ਤੋਂ, ਪਿਓ ਤੋਂ, ਦਾਦਿਆਂ ਤੋਂ ਸੁਣਦੇ ਕਿ ਸਾਡੇ ਪਿੰਡ ਦੇ ਬੁਰੇ ਹਾਲਾਤ ਨੇ, ਕੀ ਸੋਚਦੇ ਸੀ ਉਦੋਂ?
ਬਹੁਤ ਉਸ ਟਾਈਮ ਜੀ ਬਹੁਤ ਤਰਾਸਦੀ ਹੁੰਦੀ ਸੀ ਪਿੰਡ ਦੇ ਵਿੱਚ। ਉਹ ਉਸ ਸਮੇਂ ਦੀ ਗੱਲ ਕਰੀਏ ਤਾਂ ਪੀਣ ਵਾਲੇ ਪਾਣੀ ਨੂੰ ਲੈ ਕੇ ਵੀ ਬੜੀ ਤਰਾਸਦੀ ਹੁੰਦੀ ਸੀ। ਘੜਿਆਂ ਦੇ ਉੱਤੋਂ ਪਾਣੀ ਆਉਂਦਾ ਸੀ। ਜਿਹੜੀ ਲਗਭਗ ਸਾਡੇ ਤੇਰਾਂ ਸੌ ਏਕੜ ਜ਼ਮੀਨ ਸੀ ਜਿਹੜੀ ਬੰਜਰ ਦੇ ਤਰ੍ਹਾਂ ਹੁੰਦੀ ਸੀ। ਪਸ਼ੂਆਂ ਦੇ ਮੰਨ ਲਓ ਪੱਠੇ ਪਾਲਣ ਵਾਸਤੇ ਵੀ ਉਸ ਟਾਈਮ ਦੇ ਵਿੱਚ ਪਾਣੀ ਨਹੀਂ ਸੀ। ਜੋ ਉਸ ਟਾਈਮ ਦੇ ਵਿੱਚ ਉਸ ਟਾਈਮ ਦੀਆਂ ਸਰਕਾਰਾਂ ਸੀ, ਹਾਲਾਂਕਿ ਸਾਡੇ ਏਰੀਏ ਦੇ ਮੁਕਤਸਰ ਜ਼ਿਲ੍ਹੇ ਦੇ ਪੰਜ ਵਾਰ ਦੇ ਮੁੱਖ ਮੰਤਰੀ ਵੀ ਰਹੇ ਨੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਬਟ ਉਹਨਾਂ ਨੇ ਵੀ ਸਾਡੀ ਕੋਈ ਸਾਰ ਨਹੀਂ ਲਈ। ਹਰ ਵਾਰ ਹਾਂ, ਉਹਨਾਂ ਨੇ ਹਲਕਾ ਮਲੋਟ ਗੋਦ ਵੀ ਲਿਆ ਹੋਇਆ ਸੀ, ਬਟ ਵੋਟਾਂ ਦੇ ਸਮੇਂ ਵਿੱਚ ਸਾਨੂੰ ਕਹਿੰਦੇ ਹੁੰਦੇ ਸੀ ਹਾਂ ਕਰ ਦਿਆਂਗੇ, ਕਰ ਦਿਆਂਗੇ, ਬਟ ਕਿਸੇ ਨੇ ਸਾਡੀ ਬਾਂਹ ਨਹੀਂ ਫੜੀ।
ਉਹਨਾਂ ਨੇ ਪਿੰਡ ਗੋਦ ਵੀ ਲਿਆ ਹੋਇਆ ਸੀ।
ਤਾਂ ਹਾਰ ਕੇ ਅਸੀਂ ਥੱਕ ਕੇ ਅੱਕ ਗਏ ਜਦੋਂ, ਤਾਂ ਹੌਲੀ ਹੌਲੀ ਸਰਕਾਰ ਬਦਲੀ, ਲੋਕਾਂ ਨੇ ਬਦਲਾਵ ਲਿਆਂਦਾ, ਅਸੀਂ ਵੀ ਉਸ ਬਦਲਾਵ ਦਾ ਹਿੱਸਾ ਬਣੇ। ਤਾਂ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਸਰਕਾਰ ਬਣੀ ਤਾਂ ਅਸੀਂ ਪਾਰਟੀ ਨਾਲ ਜੁੜੇ ਰਹੇ ਤੇ ਸਰਕਾਰ ਨਾਲ ਰਾਬਤਾ ਕਾਇਮ ਰੱਖਿਆ। ਬਹੁਤ ਸਾਰੀਆਂ ਅੜਚਨਾਂ, ਸਪੈਸ਼ਲੀ ਜਿਹੜੇ ਸਾਡੇ ਮਾਨਯੋਗ ਮੰਤਰੀ ਸਾਹਿਬ ਨੇ ਡਾਕਟਰ ਬਲਜੀਤ ਕੌਰ ਜੀ, ਉਹਨਾਂ ਨੇ ਬਹੁਤ ਸਾਰੇ ਐਫਰਟਸ ਕੀਤੇ, ਬਹੁਤ ਸਾਰੇ ਆਪਦੇ ਲੈਵਲ 'ਤੇ ਵੀ ਕੋਸ਼ਿਸ਼ਾਂ ਕੀਤੀਆਂ। ਉਸ ਤੋਂ ਬਾਅਦ ਸਾਨੂੰ ਸੀ ਐਮ ਸਾਹਿਬ ਨਾਲ ਵੀ ਮਿਲਾਇਆ, ਤਾਂ ਸੀ ਐਮ ਸਾਹਿਬ ਨੇ ਸਾਡੀ ਇਹ ਬਾਂਹ ਫੜੀ। ਤਾਂ ਲਗਭਗ ਇੱਕ ਸਾਲ ਦੀ ਇਨਵੈਸਟੀਗੇਸ਼ਨ ਤੋਂ ਬਾਅਦ, ਸਾਰੀ ਸਟੱਡੀ ਕਰਨ ਤੋਂ ਬਾਅਦ, ਸਰਵਾ ਕਰਨ ਤੋਂ ਬਾਅਦ ਤਾਂ ਫਾਈਨਲੀ ਜੋ ਸਾਡੇ ਪਿੰਡ ਵਾਸਤੇ ਜੋ ਇੱਕ ਅਬੋਹਰ ਦੀ ਮੇਨ ਬ੍ਰਾਂਚ ਹੈ, ਉਹਦੇ ਵਿੱਚੋਂ ਮੋਗਾ ਸਾਡੇ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਤੇ ਡਾਕਟਰ ਬਲਜੀਤ ਕੌਰ ਦੇ ਬਹੁਤ ਹੀ ਉੱਘੇ ਯਤਨਾਂ ਸਦਕਾ ਜੋ ਸਾਡਾ ਮੋਗਾ ਮਨਜ਼ੂਰ ਹੋਇਆ ਤੇ ਜਿਹਦਾ ਕਿ ਅੱਜ ਦੇ ਟਾਈਮ ਦੇ ਵਿੱਚ ਪਾਈਪਲਾਈਨ ਦਾ ਕੰਮ ਚੱਲ ਰਿਹਾ। ਤਾਂ ਅਸੀਂ ਸਾਰੀ ਸਰਕਾਰ ਦੇ ਬਹੁਤ ਧੰਨਵਾਦੀ ਹਾਂ ਕਿ ਸਾਡੀ ਘੱਟੋ ਘੱਟ ਪਚਵੰਜਾ ਸਾਲਾਂ ਦੀ ਮੰਗ ਸੀ, ਉਹ ਇਕੱਲੇ ਕਿਸਾਨਾਂ ਦੇ ਨਾਲ ਮਜ਼ਦੂਰ ਮਜ਼ਦੂਰ ਵਰਗ ਵੀ ਖੁਸ਼ਹਾਲ ਹੋਊਗਾ ਤੇ ਕਿਸਾਨ ਤਾਂ ਖੁਸ਼ਹਾਲ ਹੋਵੇਗਾ ਹੀ ਹੋਵੇਗਾ।
ਮਤਲਬ ਜੋ ਕਹਿ ਲਓ ਵੀ ਤੁਹਾਡੇ ਪਿਤਾ ਉਹਨਾਂ ਨੇ ਆਪਣੀ ਜਵਾਨੀ 'ਚ ਮੰਗ ਸ਼ੁਰੂ ਕੀਤੀ ਸੀ, ਉਹ ਤੁਸੀਂ ਹੁਣ ਜਵਾਨ ਹੋ ਗਏ ਤੇ ਹੁਣ ਜਾ ਕੇ ਪੂਰੀ ਹੋਈ ਹੈ, ਕਹਿ ਸਕਦੇ ਆ।
ਬਿਲਕੁਲ ਜੀ, ਬਿਲਕੁਲ।
ਆ ਕੋਈ ਦਿਖਾਓਗੇ ਪੁਰਾਣਾ ਰਿਕਾਰਡ ਕੋਈ ਇਹਦਾ?
ਮੇਰੇ ਕੋਲ ਰਿਕਾਰਡ ਵੀ ਹੈ ਜੀ। ਆਹ ਤੁਸੀਂ ਦੇਖ ਸਕਦੇ ਹੋ, ਆਹ ਮੌਜੂਦਾ ਜਿਹੜੀ ਸਾਡੀ ਸਰਕਾਰ ਹੈ, ਉਹਨਾਂ ਨੇ ਜਦੋਂ ਨੀਂਹ ਪੱਥਰ ਰੱਖਿਆ,
ਅੱਛਾ, ਹੁਣ ਰੱਖਿਆ ਗਿਆ ਸੀਗਾ ਮੋਗਾ ਜਦੋਂ ਲੱਗਣ ਦਾ।
ਇਹ ਮਾਨਯੋਗ ਮੰਤਰੀ ਸਾਹਿਬ ਨੇ ਸਾਡਾ ਜਿਹੜਾ ਨੀਂਹ ਪੱਥਰ ਹੈ ਉਹ ਰੱਖਿਆ ਸੀ। ਆਹ ਵਾਲੀ ਜਿਹੜੀ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਕਿ ਇਹ ਵਾਲੀ ਜਿਹੜੀ ਨਿਊਜ਼ ਸੀ, ਤੁਸੀਂ ਦੇਖ ਸਕਦੇ ਹੋ, ਇਹ ਸਤੰਬਰ ਦੋ ਹਜ਼ਾਰ ਦੋ ਦੀ ਹੈ ਜੀ, ਜਦੋਂ ਸਾਡਾ ਜਿਹੜਾ ਪਿੰਡ ਸੀ ਉਹ ਵਿਕਾਊ ਕਰ ਦਿੱਤਾ ਗਿਆ ਸੀ।
ਦਸ ਕਰੋੜ ਦਾ ਕਰਜ਼ਾ ਉਸ ਵੇਲੇ ਸੀਗਾ ਦਸ।
ਉਸ ਵੇਲੇ ਦਸ ਕਰੋੜ ਦਾ ਕਰਜ਼ਾ ਸੀ। ਆਹ ਫੋਟੋਆਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸਾਡੇ ਜਿਹੜੇ ਪਿੰਡ ਦੇ ਕਿਸਾਨ ਹੈ, ਮਜ਼ਦੂਰ ਹੈ, ਉਹ ਸਾਰੇ ਇਸ ਗੱਲ ਤੋਂ ਦੁਖੀ ਸੀ ਤੇ ਹਾਰ ਕੇ ਉਸ ਟਾਈਮ ਦੇ ਮੌਜੂਦਾ ਜਿਹੜੇ ਸਰਪੰਚ ਸੀ, ਉਹਨਾਂ ਨੇ ਜਿਹੜਾ ਪਿੰਡ ਇਹ ਵਿਕਾਊ ਕਰ ਦਿੱਤਾ ਸੀ। ਬਟ ਉਦੋਂ ਬਾਅਦ ਬਹੁਤ ਸਾਰੀਆਂ ਸਰਕਾਰਾਂ ਆਈਆਂ, ਪਾਰਟੀਆਂ ਬਦਲਦੀਆਂ ਰਹੀਆਂ, ਬਟ ਕਿਸੇ ਨੇ ਵੀ ਲੋਕਾਂ ਦੇ ਹੱਕਾਂ ਵਾਸਤੇ ਕੰਮ ਨਹੀਂ ਕੀਤਾ। ਇੱਕੋ ਇੱਕ ਸਰਕਾਰ ਹੈ, ਤੁਸੀਂ ਦੇਖ ਸਕਦੇ ਹੋ, ਇਹ ਵਾਲਾ ਜਿਹੜਾ ਤੇਰਾਂ ਸੌ ਏਕੜ ਦਾ ਰਕਬਾ ਸਿੰਚਾਈ ਲਈ ਮੁਹੱਈਆ ਕਰਵਾਇਆ, ਤਾਂ ਤਕਰੀਬਨ ਦੋ ਕਰੋੜ ਰੁਪਏ ਜਿਹੜਾ ਖਰਚਾ ਆਵੇਗਾ।
ਤੁਸੀਂ ਉਸ ਟਾਈਮ ਜਦੋਂ ਬਚਪਨ, ਤੁਸੀਂ ਦੱਸ ਰਹੇ ਹੋ ਮੇਰੀ ਅੱਠ ਸਾਲ ਉਮਰ ਸੀ, ਉਦੋਂ ਲੱਗਦਾ ਸੀ ਕਿ ਵੱਡੇ ਹੋਵਾਂਗੇ ਕੱਲ ਨੂੰ ਕੀ ਪਿੰਡ 'ਚ ਖੇਤੀ ਕਰਾਂਗੇ, ਪਿੰਡ ਕਰਜ਼ਾਈ ਇੰਨਾ, ਕੀ ਕਮਾਵਾਂਗੇ, ਕੀ ਬੀਜਾਂਗੇ, ਕੀ ਖਾਵਾਂਗੇ, ਲੱਗਦਾ?
ਉਸ ਟਾਈਮ ਤਾਂ ਸੀ ਉਸ ਟਾਈਮ ਤਾਂ ਸਾਰੇ ਇਹੀ ਸੀ ਜੀ, ਜਿਹੜਾ ਕਿਸਾਨ ਵੀ ਸੀ ਉਹ ਵੀ ਮਜ਼ਦੂਰੀ 'ਚ ਰੁੱਝਿਆ ਸੀ, ਕਿਉਂਕਿ ਉਦੋਂ ਹਾਲਾਤ ਇਸ ਤਰ੍ਹਾਂ ਦੇ ਸੀ। ਕਿਉਂਕਿ ਜਿਹੜਾ ਮੇਰਾ ਸਾਡਾ ਏਰੀਆ ਪੈਂਦਾ ਹੈ, ਹਲਕਾ ਮਲੋਟ ਪੈਂਦਾ, ਤਾਂ ਉਹ ਮੋਸਟਲੀ ਕਿ ਛੋਟਾ ਜ਼ਿਮੀਂਦਾਰ ਉੱਥੇ ਛੋਟਾ ਜ਼ਿਮੀਂਦਾਰ ਬਿਲੋਂਗ ਕਰਦਾ, ਜਿਸ ਕੋਲ ਪੰਜ ਜਾਂ ਸੱਤ ਕਿੱਲੇ ਜ਼ਮੀਨ ਹੈ। ਤਾਂ ਉਦੋਂ ਸ਼ਾਇਦ ਇਹ ਲੱਗਦਾ ਸੀ ਯਾਰ ਵੀ ਸ਼ਾਇਦ ਆਪਾਂ ਨੂੰ ਵੀ ਹੋ ਸਕਦਾ ਦਿਹਾੜੀਆਂ ਕਰਨੀਆਂ ਪੈ ਜਾਣ, ਬਟ ਉਹਨਾਂ ਹਾਲਾਤਾਂ ਦੇ ਵਿੱਚ ਫਿਰ ਵੀ ਜਿਹੜੇ ਸਾਡੇ ਕਿਸਾਨ ਸੀ ਜਾਂ ਸਾਡੇ ਬਜ਼ੁਰਗ ਸੀ, ਉਹਨਾਂ ਨੇ ਹਿੰਮਤ ਨਹੀਂ ਹਾਰੀ। ਜਿਹੜੀ ਮੈਂ ਤੁਹਾਨੂੰ ਗੱਲ ਕੀਤੀ ਹੈ ਵੀ ਜਿਹੜੇ ਉਸ ਟਾਈਮ ਦੇ ਸਾਡੇ ਸਰਪੰਚ ਸੀ ਸਰਦਾਰ ਸੁਖਮੰਦਰ ਸਿੰਘ ਜੀ, ਤਾਂ ਉਹਨਾਂ ਦੇ ਬੇਟੇ ਜੀ ਉਹ ਸਾਹਮਣੇ ਆਪਣੇ ਖੜ੍ਹੇ ਆ, ਉਹ ਜਸਵਿੰਦਰ ਸਿੰਘ ਜੀ, ਉਹ ਵੀ ਐਕਸ ਸਰਪੰਚ ਰਹੇ ਆ ਹੁਣ। ਤਾਂ ਉਹ ਉਹਨਾਂ ਨੇ ਹਿੰਮਤ ਨਹੀਂ ਹਾਰੀ, ਹੌਲੀ ਹੌਲੀ ਕਰਦੇ ਅੱਜ ਉਹ ਟਾਈਮ ਆ ਗਿਆ ਕਿ ਸਾਡੇ ਪਿੰਡ ਨੂੰ ਵੀ ਜਿੱਥੇ ਬਾਕੀ ਲੋਕਾਂ ਨੂੰ ਪਾਣੀ ਮਿਲਦਾ ਰਿਹਾ, ਤਾਂ ਉੱਥੇ ਅੱਜ ਸਾਡੇ ਪਿੰਡ ਨੂੰ ਵੀ ਮੋਗੇ ਦੇ ਰੂਪ ਦੇ ਵਿੱਚ ਫੁੱਲ ਪਾਣੀ ਮਿਲਣ।
ਤੁਸੀਂ ਸਰਬਸੰਮਤੀ ਨਾਲ ਸਰਪੰਚ ਬਣੇ ਹੋ ਕਿ ਜੋ ਵੋਟਾਂ?
ਨਹੀਂ, ਇਲੈਕਸ਼ਨ।
ਅੱਛਾ, ਜਿੱਤ ਕੇ ਬਣੇ ਹੋ ਇਲੈਕਸ਼ਨ।
ਹਾਂਜੀ, ਜਿੱਤਿਆ ਇੱਥੇ।
ਅੱਛਾ, ਹੁਣ ਕੀ ਹੈ, ਹੁਣ ਹੈ ਪਿੰਡ ਕਰਜ਼ਾਈ?
ਨਹੀਂ ਜੀ, ਹੁਣ ਅੱਜ ਸ਼ੁਰੂ ਹੋਇਆ ਕੰਮ, ਹੌਲੀ ਹੌਲੀ ਫਰਕ ਪੈਣਾ ਸ਼ੁਰੂ ਹੋਵੇਗਾ, ਤਾਂ ਲਗਭਗ ਦੋ ਕੁ ਮਹੀਨੇ ਦਾ ਹੈ ਸਮਾਂ ਲੱਗੇਗਾ। ਤਾਂ ਸਾਨੂੰ ਇੱਕ ਸਾਡੇ ਆਉਣ ਵਾਲੇ ਭਵਿੱਖ ਦਾ ਜਿਹੜਾ ਹੈਗਾ ਉਹ ਸਾਨੂੰ ਸੁਨਹਿਰੀ ਨਜ਼ਰ ਆ ਰਿਹਾ। ਜਿੱਥੇ ਪੁਰਾਣਾ ਬਜ਼ੁਰਗਾਂ ਨੂੰ ਭਵਿੱਖ ਸਾਡਾ ਕਾਲਾ ਨਜ਼ਰ ਆਉਂਦਾ ਸੀ, ਪਰ ਸਾਨੂੰ ਸਾਡਾ ਭਵਿੱਖ ਹੈ ਜਿਹੜਾ ਉਹ ਸੁਨਹਿਰੀ ਨਜ਼ਰ ਆ ਰਿਹਾ, ਉਹ ਵੀ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਯਤਨਾਂ ਸਦਕਾ।
ਬਿਲਕੁਲ ਠੀਕ ਹੈ। ਸੋ ਸ਼ੇਰਗੜ੍ਹ ਗਿਆਨ ਸਿੰਘ ਵਾਲਾ ਦੇ ਨੌਜਵਾਨ ਸਰਪੰਚ ਰਾਮ ਸਰੂਪ ਕਹਿੰਦੇ ਜਦੋਂ ਮੈਂ ਅੱਠ ਸਾਲ ਦਾ ਸੀ ਉਦੋਂ ਸਾਡਾ ਪਿੰਡ ਦਸ ਕਰੋੜ ਰੁਪਏ ਦਾ ਕਰਜ਼ਦਾਰ ਸੀ ਤੇ ਹੁਣ ਇਹ ਤੀਹ ਸਾਲ ਦੇ ਹੋ ਚੁੱਕੇ ਨੇ, ਪਰ ਕਹਿੰਦੇ ਕਿ ਲੰਬਾ ਸਮਾਂ ਬੀਤਿਆ, ਵੱਖੋ ਵੱਖ ਦਲਾਂ ਦੀਆਂ ਸਰਕਾਰਾਂ ਆਈਆਂ, ਸਾਡਾ ਭਵਿੱਖ ਹੁਣ ਸਾਨੂੰ ਸੁਨਹਿਰੀ ਲੱਗ ਰਿਹਾ, ਕਿਉਂਕਿ ਲੰਮੇ ਸਮੇਂ ਬਾਅਦ ਜੇ ਆਪਾਂ ਕਹੀਏ ਤਾਂ ਘੱਟੋ ਘੱਟ ਇਹਨਾਂ ਦੇ ਪਿੰਡ ਪੱਚੀ ਜਾਂ ਤੀਹ ਸਾਲ ਬਾਅਦ ਜੇ ਇਹਨਾਂ ਦੀ ਉਮਰ ਤੋਂ ਅੰਦਾਜ਼ਾ ਲਾਈਏ ਤਾਂ ਮੋਗੇ ਜਿਹੜੇ ਨੇ ਨੀਂਹ ਪੱਥਰ ਉਹਨਾਂ ਦੇ ਰੱਖੇ ਗਏ ਤੇ ਆਉਣ ਵਾਲੇ ਟਾਈਮ 'ਚ ਉੱਥੇ ਇਹਨਾਂ ਦੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਪਾਣੀ ਮਿਲਦਾ ਰਹੇਗਾ। ਇਹ ਜ਼ਰੂਰ ਇਹਨਾਂ ਨੂੰ ਚੀਜ਼ ਹੈ ਜਿਹੜੀ ਲੱਗਦੀ ਹੈ ਕਿ ਇਸ ਕਰਕੇ ਨਾ ਭਵਿੱਖ ਆਉਣ ਵਾਲੇ ਟਾਈਮ 'ਚ ਸੁਨਹਿਰੀ ਰਹੇਗਾ। ਸੋ ਹੁੰਦਾ ਕੀ ਹੈ, ਵੇਖਣਾ ਬਾਕੀ ਹੈ। ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਦਿਓ ਬਲਜੀਤ ਮਰਵਾਹੇ ਨੂੰ ਇਜਾਜ਼ਤ, ਧੰਨਵਾਦ।